ਇਹ ਤਸਵੀਰਾਂ ਮਲੇਰਕੋਟਲਾ ਦੀਆਂ ਨੇ। ਇੱਥੇ ਕੈਬਨਿਟ ਮੰਤਰੀ Meet Hayer ਵੀ ਪਹੁੰਚੇ, ਜਿਨ੍ਹਾਂ Eid ਦੀ ਵਧਾਈ ਦਿੱਤੀ। Meet Hayer ਆਮ ਆਦਮੀ ਪਾਰਟੀ ਵੱਲੋਂ ਸੰਗਰੂਰ ਤੋਂ ਉਮੀਦਵਾਰ ਨੇ।
ਦੇਖੋ, ਮੈਂ ਅੱਜ ਦੇ ਇਸ ਪਵਿੱਤਰ ਤਿਉਹਾਰ ਦੀ ਮੈਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਇੱਥੇ ਵੀ ਤੇ ਪੂਰੇ ਦੁਨੀਆ 'ਚ ਵਸਦੇ ਨੂੰ ਮੈਂ ਬਹੁਤ ਵਧਾਈ ਦਿੰਦਾ, ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨੂੰ ਮਿੱਠੀ Eid ਵੀ ਕਿਹਾ ਜਾਂਦਾ ਤੇ ਬੜੀ ਬੇਸਬਰੀ ਨਾਲ ਇਹਦਾ ਇੰਤਜ਼ਾਰ ਪੂਰਾ ਮੁਸਲਮਾਨ ਭਾਈਚਾਰਾ ਪੂਰੀ ਦੁਨੀਆ ਦੇ ਵਿੱਚ ਕਰਦਾ ਹੈਗਾ। ਦੇਖੋ, ਮੈਂ ਇਹ ਇੱਥੋਂ ਵੀ ਕਿਹਾ ਕਿਉਂਕਿ ਘੱਟੋ ਘੱਟ ਮਲੇਰਕੋਟਲੇ 'ਚ ਮੈਂ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਵੀ ਆਇਆ ਤੇ ਰੋਜ਼ੇ ਖਿਲਾਉਣ ਦੇ ਲਈ ਮੁਸਲਮਾਨ ਭਾਈਚਾਰੇ ਦੇ ਲੋਕ ਤਾਂ ਆਉਂਦੇ ਹੀ ਆ, ਉੱਥੇ ਪੰਡਿਤ ਜੀ ਵੀ ਆਉਂਦੇ ਆ, ਉੱਥੇ ਈਸਾਈ ਧਰਮ ਤੋਂ ਲੋਕ ਵੀ ਆਉਂਦੇ ਆ, ਉਹ ਸਿੱਖ ਵੀ ਆਉਂਦੇ ਆ ਤੇ ਦੁਨੀਆ 'ਚ ਮਲੇਰਕੋਟਲੇ ਵਰਗੀ ਸਾਂਝੀ ਵਾਰਤਾ ਵਾਲੀ ਉਦਾਹਰਣ ਮੈਨੂੰ ਲੱਗਦਾ ਨਹੀਂ ਕਿਤੇ ਦੇਖਣ ਨੂੰ ਜਿਹੜੀ ਮਿਲ ਸਕਦੀ ਹੈ। ਤੇ ਅੱਜ ਇਸ ਪਵਿੱਤਰ ਦਿਨ ਤੇ ਅੱਲਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਭਾਈਚਾਰਾ ਰਹਿੰਦੀ ਦੁਨੀਆ ਤੱਕ ਇਦਾਂ ਹੀ ਬਣਿਆ ਰਹੇ।
ਜਿਹਦੇ ਜਿਹੜਾ ਤਿਉਹਾਰ ਹੈ ਜੀ ਮੁਸਲਮਾਨਾਂ ਦਾ ਸਭ ਤੋਂ ਬੜਾ ਤਿਉਹਾਰ ਹੈ, ਕਿਉਂਕਿ ਰੋਜ਼ੇ ਰੱਖਣ ਦੇ ਬਾਅਦ Eid ਦਾ ਦਿਨ ਆਉਂਦਾ ਹੈ। ਅਸੀਂ ਮਲੇਰਕੋਟਲਾ ਦਾ ਇੱਕ ਗੁਲਦਸਤੇ ਦਾ ਸ਼ਹਿਰ ਹੈ, ਅਸੀਂ ਇੱਥੇ ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਸਾਰੇ ਤਿਉਹਾਰ ਮਨਾਉਂਦੇ ਹਾਂ। ਇਹ ਜਿਹੜਾ ਤਿਉਹਾਰ ਹੈ ਜੀ Eid ਦਾ ਤਿਉਹਾਰ ਬਹੁਤ ਖੁਸ਼ੀ ਦਾ ਤਿਉਹਾਰ ਹੈ, ਕਿਉਂਕਿ ਇੱਕ ਇਹ ਇਨਾਮ ਆ ਅੱਲਾ ਦੀ ਤਰਫ ਤੋਂ, ਕਿਉਂਕਿ ਮੁਸਲਮਾਨ ਪਹਿਲਾਂ ਤੀਹ ਦਿਨ ਰੋਜ਼ੇ ਰੱਖਦੇ ਨੇ, ਅੱਲਾ ਦੀ ਇਬਾਦਤ ਕਰਦੇ ਨੇ, ਤਾਂ ਉਸ ਦੇ ਬਾਅਦ Eid ਦਾ ਦਿਨ ਆਉਂਦਾ, ਤਾਂ ਸਾਰੇ ਲੋਕ ਰਲ ਮਿਲ ਕੇ ਆਪਣੇ ਬੱਚਿਆਂ ਸਮੇਤ ਸਾਰੇ Eid ਦਾ ਤਿਉਹਾਰ ਮਨਾਉਂਦੇ ਨੇ।
ਕਿ ਹੋਰ ਭਾਈਚਾਰੇ ਦੇ ਲੋਕ ਵੀ ਆਏ ਆ ਮੁਬਾਰਕਾਂ ਦੇਣ?
ਨਾ ਹੋਰ ਸਾਰੇ ਭਾਈਚਾਰੇ ਦੇ ਲੋਕ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਧਰਮਾਂ ਦੇ ਲੋਕ, ਜੇ ਉਰੇ ਕੋਈ ਇਫਤਾਰ ਪਾਰਟੀ ਵੀ ਹੁੰਦੀ ਹੈ, ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਇਫਤਾਰ ਪਾਰਟੀ ਰੱਖਦੇ ਨੇ। ਅਤੇ ਜਿਹੜਾ Eid ਦਾ ਤਿਉਹਾਰ, Eid ਦੇ ਤਿਉਹਾਰ ਦੇ ਵਿੱਚ ਵੀ ਸਾਰੇ ਲੋਕ ਮਿਲ ਜੁਲ ਕੇ ਸਾਡੇ ਨਾਲ Eid ਮਨਾਉਂਦੇ ਹਨ। ਅਤੇ ਜਿਹੜੇ ਮੁਸਲਮਾਨ ਭਾਈ ਨੇ ਉਹ ਜਿਹੜੇ ਹਿੰਦੂ ਗੈਰ ਮੁਸਲਿਮ ਨੇ ਉਹਨਾਂ ਦੇ Eid Eid ਦਾ ਤਿਉਹਾਰ ਦੇ ਕੇ ਆਉਂਦੇ ਨੇ, ਮਠਿਆਈਆਂ ਵੰਡਦੇ ਆ, ਅਤੇ ਉਹ ਸਾਡੇ ਦੀਵਾਲੀ ਦੇ ਤਿਉਹਾਰਾਂ ਦੇ ਉੱਪਰ ਸਾਡੇ ਘਰਾਂ 'ਚ ਮਠਿਆਈਆਂ ਦੇ ਕੇ।
ਅੱਜ ਬਹੁਤ ਹੀ ਬੜਾ ਖੁਸ਼ੀ ਦਾ ਦਿਨ ਆ ਜੀ। ਅੱਜ Eid ਉਲ ਫਿ- Eid ਉਲ ਫਿਤਰ ਦਾ ਤਿਉਹਾਰ ਆ। ਸਾਡੇ ਪੂਰੇ ਮੁਸਲਿਮ ਸਮਾਜ ਦੇ ਵਿੱਚ ਅੱਜ ਖੁਸ਼ੀ ਦਾ ਮਾਹੌਲ ਆ ਔਰ ਅਸੀਂ ਇੱਥੇ ਮਲੇਰਕੋਟਲਾ ਸਾਡਾ ਇੱਕ ਧਾ- ਧਾਰਮਿਕ ਭਾਈਚਾਰੇ ਦਾ ਗੁਲਦਸਤਾ। ਇੱਥੇ ਅਸੀਂ ਮੁਸਲਮਾਨ, ਸਿੱਖ, ਅ, ਆਪਣੇ ਈਸਾਈ ਔਰ ਹਿੰਦੂ ਵੀਰ ਅਤੇ ਦਲਿਤ ਵੀਰ, ਅਸੀਂ ਸਾਰੇ ਮਿਲ ਕੇ ਇੱਥੇ Eid ਮਨਾਉਂਦੇ ਆ। ਇੱਥੇ ਅਸੀਂ ਇੱਕ ਦੂਜੇ ਨਾਲ ਖੁਸ਼ੀਆਂ ਆਪਣੀਆਂ ਸਾਂਝੀਆਂ ਕਰਦੇ ਆ। ਇਹ ਸਾਡਾ ਮਲੇਰਕੋਟਲਾ ਜਿਹੜਾ ਖੁ- ਆਪਣੇ ਗੁਲਦਸਤਾ। ਅੱਜ ਅਸੀਂ ਕਿਲ੍ਹਾ ਰਹਿਮਤਗੜ੍ਹ ਈਦਗਾਹ ਦੇ ਵਿੱਚ ਖੜ੍ਹੇ ਆ। ਇੱਥੇ ਇਹ ਅੱਜ Eid ਦੀ Eid ਉਲ ਫਿਤਰ ਦੀ ਮੁਬਾਰਕ ਦੇਣ ਖਾਸ ਤੌਰ ਤੇ ਸਾਡੇ ਸੀਐਮ Bhagwant Mann ਸਿੰਘ ਜੀ ਦੀ ਮਾਤਾ ਜੀ ਪਹੁੰਚੇ ਤੇ ਉਹਨਾਂ ਦੇ ਨਾਲ ਸਾਡੇ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਗੁਰਮੀਤ ਸਿੰਘ Meet Hayer ਜੀ ਪਹੁੰਚੇ ਨੇ Eid ਦੀ ਮੁਬਾਰਕਬਾਦ ਦੇਣ। ਉਹਨਾਂ ਦੇ ਨਾਲ ਸਾਡੇ ਮਲੇਰਕੋਟਲਾ ਦੇ ਮਾਣਯੋਗ ਐਮਐਲਏ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਜੀ ਵੀ ਇੱਥੇ Eid ਮੁਬਾਰਕ ਦੇਣ ਪਹੁੰਚੇ ਨੇ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਇੱਥੇ ਅੱਜ।